Welcome students. ਅੱਜ ਇਸ ਵੀਡੀਓ ਦੇ ਵਿੱਚ ਅਸੀਂ ਪੀਲੂ ਬਾਰੇ ਪੜਾਂਗੇ, ਪੀਲੂ ਬਾਰੇ ਸਾਰੀ ਜਾਣਕਾਰੀ ਹੈ ਜਿਹੜੀ ਉਹ ਲਵਾਂਗੇ। ਦਮੋਦਰ ਤੋਂ ਬਾਅਦ ਪੀਲੂ ਦੂਜਾ ਕਿੱਸਾ ਕਵੀ ਹੈ। ਇਹ ਕਿੱਸਾਕਾਰ 16ਵੀਂ ਸਦੀ ਨਾਲ ਸੰਬੰਧ ਰੱਖਦਾ ਏ। ਉਸ ਨੇ ਮਿਰਜ਼ਾ ਸਾਹਿਬਾ ਦਾ ਕਿੱਸਾ ਲਿਖ ਕੇ ਕਿੱਸਾ ਕਾਵਿ ਦੀ ਪਰੰਪਰਾ ਨੂੰ ਅੱਗੇ ਤੋਰਿਆ। ਇਹ ਕਿੱਸਾ ਮਰਾਸੀਆਂ ਕੋਲੋਂ ਸੁਣ ਕੇ ਸਭ ਤੋਂ ਪਹਿਲਾਂ ਅੰਗਰੇਜ਼ ਵਿਦਵਾਨ ਰਿਚਰਡ ਟੈਂਪਲ ਨੇ ਆਪਣੀ ਪੁਸਤਕ ਲੀਜੈਂਡ ਆਫ ਪੰਜਾਬ ਵਿੱਚ ਅੰਕਿਤ ਕੀਤਾ ਸੀ। ਪੀਲੂ ਨੇ ਮਿਰਜ਼ਾ ਸਾਹਿਬਾਂ ਦਾ ਕਿੱਸਾ ਲੋਕ ਕਾਵਿ ਰੂਪ ਵਿੱਚ ਤੇ ਛੰਦ ਸੱਦ ਵਿੱਚ ਰਚਿਆ। ਪੀਲੂ ਦੇ ਕਿੱਸੇ ਦੀ ਖਾਸ ਵਿਸ਼ੇਸ਼ਤਾ ਇਸ ਦੀ ਸੰਖੇਪਤਾ ਏ। ਮਿਰਜ਼ਾ ਸਾਹਿਬਾਂ ਦੀ ਪ੍ਰੀਤ ਗਾਥਾ ਮੁਲਤਾਨ, ਪਾਕਿਸਤਾਨ ਜ਼ਿਲ੍ਹੇ ਦੀ ਹੈ। ਸਾਹਿਬਾਂ ਸਿਆਲਾਂ ਦੇ ਰਾਜਪੂਤਾਂ ਦੀ ਕੁੜੀ ਸੀ। ਇਹਨਾਂ ਦੋਨਾਂ ਦੀ ਕਬਰ ਦਾਨਪੁਰ, ਮੁਲਤਾਨ ਵਿੱਚ ਹੈ। ਮਿਰਜ਼ਾ ਦਾਨਾਬਾਦ ਦੇ ਵਸਨੀਕ ਖਰਲ ਜਾਤੀ ਦੇ ਮੁਸਲਮਾਨ ਵੰਜਲ ਦਾ ਪੁੱਤਰ ਸੀ, ਜਿਸ ਦੇ ਨਾਨਕੇ ਝੰਗ ਸਨ। ਝੰਗ ਵਿੱਚ ਹੀ ਸਿਆਲ ਜਾਤ ਦੇ ਖੀਵੇ ਖਾਨ ਦੀ ਪੁੱਤਰੀ ਸਾਹਿਬਾਂ ਨਾਲ ਉਸ ਨੂੰ ਇਸ਼ਕ ਹੋਇਆ ਸੀ। ਸਾਹਿਬਾਂ ਚੰਦੜ ਜਾਤ ਦੇ ਤਾਹਰ ਨਾਮਕ ਨੌਜਵਾਨ ਨਾਲ ਮੰਗੀ ਹੋਈ ਸੀ। ਪੀਲੂ ਦੇ ਕਿੱਸੇ ਦੀ ਭਾਸ਼ਾ ਕੇਂਦਰੀ ਪੰਜਾਬੀ ਮਾਝੀ ਹੈ। ਸਾਹਿਬਾਂ ਦਾ ਪਿੰਡ ਮਿਰਜ਼ੇ ਦਾ ਨਾਨਕਾ ਪਿੰਡ ਸੀ ਤੇ ਸਾਹਿਬਾਂ ਮਿਰਜ਼ੇ ਦੇ ਮਾਮੇ ਦੀ ਧੀ ਸੀ। ਮੇਰੀ ਬੱਕੀ ਤੋਂ ਡਰਨ ਫਰਿਸ਼ਤੇ, ਮੈਥੋਂ ਡਰੇ ਖੁਦਾ। ਇਹ ਸਤਰਾਂ ਪੀਲੂ ਦੇ ਮਿਰਜ਼ਾ ਸਾਹਿਬਾਂ ਕਿੱਸੇ ਵਿੱਚੋਂ ਹਨ। ਮਿਰਜ਼ਾ ਹੰਕਾਰੀ ਬਿਰਤੀ ਵਿੱਚ ਇਹ ਸਤਰਾਂ ਉਦੋਂ ਕਹਿੰਦਾ ਹੈ ਜਦੋਂ ਸਾਹਿਬਾਂ ਉਸ ਨੂੰ ਜੰਡ ਥੱਲੇ ਸੁੱਤੇ ਹੋਏ ਨੂੰ ਉੱਠ ਕੇ ਜਾਣ ਨੂੰ ਕਹਿੰਦੀ ਹੈ। ਇਹ ਅਤਿਕਥਨੀ ਅਲੰਕਾਰ ਵਿੱਚ ਹਨ। ਪੀਲੂ ਦੇ ਇਸ ਕਿੱਸੇ ਨੂੰ ਸੱਦ ਵੀ ਕਿਹਾ ਜਾਂਦਾ ਏ। ਪੀਲੂ ਬਾਰੇ ਅਹਿਮਦ ਯਾਰ ਦੇ ਕਿੱਸੇ ਯੂਸਫ ਜ਼ੁਲੈਖਾ ਵਿੱਚ ਲਿਖਦਾ ਏ: ਪੀਲੂ ਨਾਲ ਨਾ ਰੀਸ ਕਿਸੇ ਦੀ, ਉਸ ਵਿੱਚ ਸੋਜ਼ ਅਲਹਿਦੀ, ਮਸਤ ਨਿਗਾਹ ਕੀਤੀ ਉਸ ਪਾਸੇ ਕਿਸੇ ਫ਼ਕੀਰ ਵਲੀ ਦੀ। ਪੀਲੂ ਬਾਰੇ ਹਾਫ਼ਿਜ਼ ਬਰਖੁਰਦਾਰ ਆਪਣੇ ਕਿੱਸੇ ਮਿਰਜ਼ਾ ਸਾਹਿਬਾਂ ਵਿੱਚ ਲਿਖਦਾ ਏ: ਯਾਰੋ ਪੀਲੂ ਨਾਲ ਬਰਾਬਰੀ ਸ਼ਾਇਰ ਭੁੱਲੇ ਕਰੇਨ, ਜਿਹਨੂੰ ਪੰਜ ਪੀਰਾਂ ਦੀ ਥਾਪਣਾ ਕੰਧੀਂ ਦਸਤ ਧਰੇਨ। ਸਾਹਿਬਾਂ ਗਈ ਤੇਲ ਨੂੰ ਗਈ ਪੰਸਾਰੀ ਦੀ ਹੱਟ, ਤੇਲ ਭੁਲਾਵੇ ਭੁੱਲਾ ਬਾਣੀਆ ਦਿੱਤਾ ਸ਼ਹਿਦ ਉਲੱਟ। ਇਹ ਸਤਰਾਂ ਪੀਲੂ ਨੇ ਮਿਰਜ਼ਾ ਸਾਹਿਬਾਂ ਕਿੱਸੇ ਵਿੱਚੋਂ ਲਈਆਂ ਹਨ, ਜਿਹੜੀਆਂ ਹੀਰ ਦੀ ਸੁੰਦਰਤਾ ਬਿਆਨ ਕਰਦੇ ਤੇ ਅਤਿਕਥਨੀ ਅਲੰਕਾਰ ਵਿੱਚ ਹਨ। ਭੱਠ ਰੰਨਾਂ ਦੀ ਦੋਸਤੀ, ਖੁਰੀ ਜਿਨ੍ਹਾਂ ਦੀ ਮੱਤ, ਹੱਸ ਹੱਸ ਲਾਉਂਦੀਆਂ ਯਾਰੀਆਂ, ਰੋ ਰੋ ਦਿੰਦੀਆਂ ਦੱਸ।
ਲੱਥੀ ਹੱਥ ਨਾ ਆਵਦੀ ਦਾਨਿਸ਼ਮੰਦਾਂ ਦੀ ਪੱਤ। ਇਹ ਸਤਰਾਂ ਵੀ ਪੀਲੂ ਦੇ ਕਿੱਸੇ ਵਿੱਚੋਂ ਹਨ, ਜਿਨ੍ਹਾਂ ਵਿੱਚ ਮਰਦ ਪ੍ਰਧਾਨ ਸੋਚ ਉਭਰ ਕੇ ਸਾਹਮਣੇ ਆਉਂਦੀ ਹੈ। ਇਸ ਕਿੱਸੇ ਵਿੱਚ ਵੀ ਸ਼ਿੰਗਾਰ ਰਸ ਦੀ ਪ੍ਰਧਾਨਤਾ ਹੈ। ਅੱਵਲ ਨਾਮ ਸਾਹਿਬ ਦਾ ਲਈਏ, ਜਿਨ ਇਹ ਜਗਤ ਉਪਾਇਆ। ਇਹ ਸਤਰਾਂ ਦਮੋਦਰ ਦੇ ਕਿੱਸੇ ਦਾ ਮੰਗਲਾਚਰਨ ਹਨ। ਇਸ਼ਕ ਲਤਾੜੇ ਆਦਮੀ, ਬਰਫ਼ ਲਤਾੜੇ ਰੁੱਖ, ਅਤੇ ਨੀਂਦ ਨਾ ਆਉਂਦੀ ਚੋਰ ਨੂੰ, ਆਸ਼ਕ ਨਾ ਲੱਗੇ ਭੁੱਖ। ਪੀਲੂ ਦੇ ਕਿੱਸੇ ਦੀਆਂ ਸਤਰਾਂ ਜੋ ਅਟੱਲ ਸੱਚਾਈਆਂ ਦੇ ਰੂਪ ਵਿੱਚ ਲੋਕਾਂ ਦੇ ਮੂੰਹ ਚੜ੍ਹੀਆਂ ਹੋਈਆਂ ਹਨ। ਦਮੋਦਰ ਨੇ ਆਪਣੀ ਹੀਰ ਚਾਰ ਤੁਕੀਏ ਦਵਈਏ ਛੰਦ ਵਿੱਚ ਲਿਖੀ ਹੈ। ਇਸ ਤੋਂ ਇਲਾਵਾ ਹਾਸ਼ਮ ਨੇ ਵੀ ਕਿੱਸਾ ਸੱਸੀ ਪੁੰਨੂੰ ਵਿੱਚ ਦਵਈਆ ਛੰਦ ਦੀ ਵਰਤੋਂ ਕੀਤੀ ਹੈ। ਮਿਰਜ਼ਾ ਸ਼ਬਦ ਦਾ ਅਸਲ ਰੂਪ ਮੀਰਜ਼ਾਦਾ ਜਾਂ ਮੀਰਜ਼ਾ, ਜਿਸ ਦਾ ਅਰਥ ਹੈ ਸ਼ਾਹੀ ਖਾਨਦਾਨ ਦਾ ਆਦਮੀ ਜਾਂ ਸਾਹਿਬਜ਼ਾਦਾ। ਇਸ ਨੂੰ ਸਨਮਾਨ ਦੀ ਪਦਵੀ ਸਮਝ ਕੇ ਵੀ ਵਰਤਿਆ ਜਾਂਦਾ ਹੈ, ਪਰ ਪੰਜਾਬੀ ਸਾਹਿਤ ਵਿੱਚ ਮਿਰਜ਼ਾ ਇਸ ਲਈ ਸਤਿਕਾਰ ਦਾ ਪਾਤਰ ਹੈ ਕਿ ਉਸਨੇ ਮਰਦਾਂ ਵਾਂਗ ਯਾਰੀ ਪਾਲਣ ਲਈ ਇੱਕ ਨਿਧੜਕ ਹੋ ਕੇ ਜਾਨ ਦਿੱਤੀ। ਆਦਿ ਕਾਲ ਜਾਂ ਪੂਰਬ ਨਾਨਕ ਕਾਲ ਦੇ ਮੱਧ ਕਾਲ ਜਾਂ ਨਾਨਕ ਕਾਲ ਜਾਂ ਮੁਗਲ ਕਾਲ ਵਿੱਚ ਸਿਰਫ ਕਿੱਸਾ ਕਾਵਿ ਹੀ ਧਰਤੀ ਦੇ ਨੇੜੇ ਦਾ ਸਾਹਿਤ ਹੈ। ਭਾਵ ਸਿਰਫ ਕਿੱਸਾ ਕਾਵਿ ਵਿੱਚ ਹੀ ਮਨੁੱਖ ਦੀ ਪ੍ਰੀਤ ਦੀ ਗੱਲ ਹੋਈ ਹੈ। ਬਾਕੀ ਸਾਰੇ ਕਾਵਿ ਅਧਿਆਤਮਕਤਾ ਦੀ ਰੰਗਤ ਨਾਲ ਲਬਰੇਜ਼ ਹਨ। ਪੰਜਾਬੀ ਕਿੱਸਾ ਕਾਵਿ ਦੀ ਇਹ ਪ੍ਰਮੁੱਖ ਵਿਸ਼ੇਸ਼ਤਾ ਹੈ ਕਿ ਕਾਵਿ ਧਾਰਾ ਅਧੀਨ ਇੱਕੋ ਪ੍ਰੀਤ ਗਾਥਾ ਨੂੰ ਵੱਖ-ਵੱਖ ਕਿੱਸਾਕਾਰਾਂ ਨੇ ਵੱਖ-ਵੱਖ ਰੂਪਾਂ ਦੇ ਦ੍ਰਿਸ਼ਟੀਕੋਣਾਂ ਤੋਂ ਪੇਸ਼ ਕੀਤਾ ਹੈ। ਹੋਣੀ ਸੰਕਲਪ ਕਿੱਸਾ ਕਾਵਿ ਨਾਲ ਸੰਬੰਧਿਤ ਹੈ। ਪੰਜਾਬੀ ਕਿੱਸਾ ਕਾਵਿ ਵਿੱਚ ਇਸ਼ਕ ਨੂੰ ਆਦਰਸ਼ਕ ਰੂਪ ਪੇਸ਼ ਕੀਤਾ ਗਿਆ ਹੈ। ਇਹੋ ਇਸ਼ਕੀਆ ਕਿੱਸਿਆਂ ਦੇ ਦੁਖਾਂਤਕ ਦਾ ਅੰਤ ਦਾ ਕਾਰਨ ਹੈ। ਪੀਲੂ ਦੇ ਕਿੱਸੇ ਵਿੱਚ ਮਿਰਜ਼ੇ ਦਾ ਚਰਿੱਤਰ ਨਿਡਰ ਤੇ ਮੌਤ ਤੋਂ ਨਾ ਡਰਨ ਵਾਲਾ ਲੱਗਦਾ ਏ, ਜਦੋਂ ਉਹ ਆਖਦਾ ਏ, ਕੋਈ ਨਾ ਦੀਂਹਦਾ ਸੂਰਮਾ ਜਿਹੜਾ ਮੈਨੂੰ ਹੱਥ ਕਰੇ, ਕਟਕ ਭਿੜਾ ਦਿਆਂ ਟੱਕਰੀਂ ਮੈਥੋਂ ਵੀ ਰਾਠ ਡਰੇ। ਬੁਰੇ ਸਿਆਲਾਂ ਦੇ ਮਾਮਲੇ, ਬੁਰੀ ਸਿਆਲਾਂ ਦੀ ਰਾਹ, ਬੁਰੀਆਂ ਸਿਆਲਾਂ ਦੀਆਂ ਔਰਤਾਂ ਲੈਂਦੀਆਂ ਜਾਦੂ ਪਾ, ਕੱਢ ਕਲੇਜੇ ਖਾਂਦੀਆਂ ਮੇਰੇ ਝਾਟੇ ਤੇਲ ਨਾ ਪਾ। ਇਹ ਸਤਰਾਂ ਪੀਲੂ ਦੇ ਕਿੱਸੇ ਵਿੱਚੋਂ ਹਨ, ਜਿਹੜੀਆਂ ਇਸਤਰੀਆਂ ਨਿੰਦਿਆ ਦੀ ਸੁਰ ਨਾਲ ਲਬਰੇਜ਼ ਹਨ। ਇਹ ਸਤਰਾਂ ਮਿਰਜ਼ੇ ਦੀ ਮਾਂ ਉਸ ਨੂੰ ਉਦੋਂ ਕਹਿੰਦੀ ਹੈ ਜਦੋਂ ਸਾਹਿਬਾਂ ਨੂੰ ਉਧਾਲਣ ਲਈ ਘਰੋਂ ਤੁਰਦਾ ਏ। ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖਲੀ, ਅਤੇ ਟਾਂਗੂ ਵੱਜੇ ਮੁਲਕੁਲ ਮੌਤ ਦੇ, ਕਿਤੇ ਨਾ ਦਿੰਦੇ ਜਾਣ। ਪੀਲੂ ਦੀਆਂ ਸਤਰਾਂ ਲੋਕ ਸਿਆਣਪਾਂ ਤੇ ਅਖੌਤਾਂ ਬਣ ਗਈਆਂ। ਪੀਲੂ ਵਧੇਰੇ ਸਿੱਧੇ ਤਰੀਕੇ ਨਾਲ ਸਾਹਿਬਾਂ ਦੇ ਸੁਹੱਪਣ ਤੇ ਮਿਰਜ਼ੇ ਦੇ ਇਸ਼ਕ ਦਾ ਬਿਆਨ ਕਰਦਾ ਏ।
ਕੱਢ ਕਲੇਜਾ ਲੈ ਗਈ ਖਾਨ ਖੀਵੇ ਦੀ ਧੀ, ਗਜ ਗਜ ਲੰਮੀਆਂ ਮੇਂਢੀਆਂ, ਰੰਗ ਜੋ ਗੋਰਾ ਸੀ। ਜੇ ਦੇਵੇ ਪਿਆਲਾ ਜ਼ਹਿਰ ਦਾ, ਮੈਂ ਮਿਰਜ਼ਾ ਲੈਂਦਾ ਪੀ। ਘਰ ਖੀਵੇ ਦੇ ਸਾਹਿਬਾਂ ਜੰਮੀ ਮੰਗਲਵਾਰ, ਡੂਮ ਸੋਹਲੇ ਗਾਂਵਦੇ ਖਾਨ ਖੀਵੇ ਦੇ ਬਾਰ। ਸਤਰਾਂ ਰਾਹੀਂ ਪੀਲੂ ਨੇ ਤਤਕਾਲੀ ਸਮਾਜ ਵੇਲੇ ਬੱਚੇ ਦੇ ਜਨਮ ਵੇਲੇ ਡੂਮ ਜਾਂ ਮਰਾਸੀ ਦੇ ਗਾਉਣ ਵੱਲ ਸੰਕੇਤ ਕੀਤਾ ਹੈ। ਸਾਹਿਬਾਂ ਪੜ੍ਹੇ ਪੱਟੀਆਂ, ਮਿਰਜ਼ਾ ਪੜ੍ਹੇ ਕੁਰਾਨ, ਵਿੱਚ ਮਸੀਤ ਦੇ ਲੱਗੀਆਂ ਜਣੇ ਕੁੱਲ ਜਹਾਨ, ਜਾਣੇ ਕੁੱਲ ਜਹਾਨ। ਸਤਰਾਂ ਪੀਲੂ ਦੇ ਕਿੱਸੇ ਵਿੱਚੋਂ ਲਈਆਂ ਗਈਆਂ ਹਨ। ਕਿੱਸਾ ਕਾਵਿ ਦਾ ਆਰੰਭ 16ਵੀਂ ਸਦੀ ਹੀਰ ਦਮੋਦਰ ਦੇ, ਇਸ ਦਾ ਵਧੇਰੇ ਬੋਲਬਾਲਾ 19ਵੀਂ ਸਦੀ ਦੇ ਅੱਧ ਤੱਕ ਰਿਹਾ। ਦਮੋਦਰ ਨੇ ਹੀਰ ਦੀਆਂ ਸਹੇਲੀਆਂ ਦੀ ਗਿਣਤੀ 360 ਦੱਸੀ ਹੈ। ਉਸ ਨੇ ਆਪਣਾ ਸਾਰਾ ਕਿੱਸਾ 960 ਚੌਤੁਕੇ ਬੰਦਾਂ ਵਿੱਚ ਦਵਈਆ ਛੰਦ ਵਿੱਚ ਰਚ ਕੇ ਮੁਕਾਇਆ ਹੈ। ਪੰਜਾਬੀ ਸਾਹਿਤ ਵਿੱਚ ਹੀਰ ਰਾਂਝੇ ਦਾ ਪਹਿਲਾ ਸੰਕੇਤ ਬਾਬਾ ਫਰੀਦ ਦੇ ਸ਼ਲੋਕਾਂ ਵਿੱਚ ਹੋਇਆ ਹੈ। ਕਿੱਸਾ ਸਾਹਿਤ ਦਾ ਰੋਮਾਂਸਵਾਦੀ ਰੂਪ ਹੈ। ਬਾਬਾ ਬੁੱਧ ਸਿੰਘ ਨੇ ਮਿਰਜ਼ਾ ਸਾਹਿਬਾਂ ਪੀਲੂ ਦਾ ਕਿੱਸਾ ਨੂੰ ਪਹਿਲੀ ਵਾਰ ਗੁਰਮੁਖੀ ਲਿਪੀ ਵਿੱਚ ਆਪਣੀ ਪੁਸਤਕ ਬੰਬੀਹਾ ਬੋਲ ਵਿੱਚ ਅੰਕਿਤ ਕੀਤਾ ਸੀ। ਪੀਲੂ ਦੇ ਕਈ ਕਥਨ ਬੋਲੀ ਦੀਆਂ ਸੰਜਮਤਾ, ਸਾਦਗੀ ਕਾਰਨ ਲੋਕ ਉਕਤੀਆਂ ਤੇ ਲੋਕ ਸਿਆਣਪਾਂ ਤੇ ਅਟੱਲ ਸੱਚਾਈਆਂ ਬਣ ਗਏ। ਪੀਲੂ ਆਖੇ ਸ਼ਾਇਰਾਂ ਕਿਤ ਵੱਲ ਗਿਆ ਜਹਾਨ, ਬਹਿ ਬਹਿ ਗਈਆਂ ਮਜਲਸਾਂ, ਲੱਗ ਲੱਗ ਗਏ ਦੀਵਾਨ। ਇਹ ਸਤਰਾਂ ਪੀਲੂ ਦਾ ਪ੍ਰਸਿੱਧ ਦੋਹਾ ਏ। ਹਾਫਿਜ਼ ਬਰਖੁਰਦਾਰ ਨੇ ਤਿੰਨ ਕਿੱਸੇ ਰਚੇ। ਸੱਸੀ ਪੁੰਨੂ, ਯੂਸਫ ਜ਼ੁਲੈਖਾ ਦੇ ਕਿੱਸੇ ਸਭ ਤੋਂ ਪਹਿਲਾਂ ਪੰਜਾਬੀ ਵਿੱਚ ਰਚੇ। ਪੀਲੂ ਤੋਂ ਪਿੱਛੋਂ ਉਸਨੇ ਵੀ ਮਿਰਜ਼ਾ ਸਾਹਿਬਾਂ ਦਾ ਕਿੱਸਾ ਰਚਿਆ। ਅਹਿਮਦ ਗੁੱਜਰ ਨੇ ਕਿੱਸਾ ਹੀਰ ਰਾਂਝਾ ਪਹਿਲੀ ਵਾਰ ਬੈਂਤ ਛੰਦ ਵਿੱਚ ਰਚਿਆ। ਸੁਥਰਾ ਸ਼ਾਇਰ ਨਾ ਕੋਈ ਹਾਫਿਜ਼ ਜਿਹਾ, ਤੋਲ ਪੂਰਾ ਉਸ ਹੱਟੀ, ਪਰ ਅਗਲਿਆਂ ਪਿਛਲਿਆਂ ਸ਼ਾਇਰਾਂ ਦੀ ਮੈਂ ਇਸ ਵੇਲੇ ਕਸਵੱਟੀ। ਹਾਫਿਜ਼ ਬਰਖੁਰਦਾਰ ਬਾਰੇ ਇਹ ਟਿੱਪਣੀ ਅਹਿਮਦ ਯਾਰ ਨੇ ਆਪਣੇ ਕਿੱਸੇ ਯੂਸਫ ਜ਼ੁਲੈਖਾ ਵਿੱਚ ਕੀਤੀ ਹੈ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਫਿਰ ਮਿਲਦੇ ਆ ਨੈਕਸਟ ਟੌਪਿਕ ਦੇ ਨਾਲ। Okay, thanks.